ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ। I hope ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਲਓ ਜੀ, ਇਹ ਹੈਗਾ ਸਵੇਰ ਦਾ ਟਾਈਮ। ਪਹਿਲਾਂ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਹਟੀ ਸੀ, ਪਰ ਮੈਂ ਕਰਨੀਆਂ ਹੋਰ ਸੀ ਗੱਲਾਂ ਤੁਹਾਡੇ ਨਾਲ, ਪਰ ਚਲੋ ਫਿਰ ਮੰਮੀ ਆ ਗਈ ਸੀ, ਮੈਂ ਫੋਨ ਚਲੋ ਵੀਡੀਓ ਬੰਦ ਕਰਤੀ ਸੀ। ਤੇ ਮੰਮੀ ਬਸ ਆਰਾਮ ਲੱਗ ਗਈ ਸੀ ਕਰਨ ਤੇ ਮੈਂ ਲੱਗ ਗਈ ਸੀ ਆਪਣਾ ਕੰਮ, ਆਪਣਾ ਜਾਣੀ ਆਪਣੇ ਘਰ ਦੇ ਕੰਮਾਂ ਲੱਗ ਗਈ ਸੀ ਕਰਨ। ਥੋੜ੍ਹਾ ਜਿਹਾ ਲੇਟ ਹੋ ਗਈ। ਇਹ ਮੰਜਾ ਥੋੜ੍ਹੀ ਜਿਹੀ ਤੇ ਗਰਦ ਪਈ ਪਈ ਸੀ ਤੇ ਥੋੜ੍ਹੇ ਝਾੜਨ ਵਾਲਾ ਸੀ, ਮੈਂ ਇਹਨੂੰ ਫਿਰ ਧੋ ਦਿੱਤਾ। ਪਹਿਲਾਂ ਮੈਨੂੰ ਆਏਂ ਸੀਗਾ, ਮੈਂ ਕਿਹਾ ਚਲੋ ਇਹਨੂੰ ਝਾੜ ਕੇ ਸਮਾਰ ਕੇ ਸਾਫ਼ ਕਰਕੇ ਰੱਖ ਦਿੰਨੀ ਆ, ਤੇ ਫਿਰ ਮੈਨੂੰ ਮੇਰਾ ਮਨ ਜਿਹਾ ਨਹੀਂ ਮੰਨਿਆ, ਮੈਂ ਕਿਹਾ ਚਲੋ ਧੋ ਹੀ ਦਿੰਨੀ ਆ। ਤੇ ਲਓ ਜੀ, ਮੰਜਾ ਮੈਂ ਸਮਾਰ ਕੇ ਧੋ ਸਮਾਰ ਕੇ ਬਾਹਰ ਖੜਾ ਕਰ ਆਈ ਸੀ ਤੇ ਮਸ਼ੀਨ 'ਚ ਵੀ ਮੈਂ ਕੱਪੜੇ ਪਾਤੇ ਸੀ। ਤੇ ਫਿਰ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਆਪਣਾ ਰਸੋਈ ਦਾ ਕੰਮ ਕਰਨ, ਕਿਉਂਕਿ ਮੈਂ ਫਿਰ ਮੰਮੀ ਨਾਲ ਥੋੜ੍ਹੀ ਜਿਹੀ ਰਾਏ ਕਰ ਲਈ ਸੀ। ਮੈਂ ਕਿਹਾ ਚਲੋ ਵੀ ਆਪਾਂ ਬਾਜ਼ਾਰ ਚੱਲਾਂਗੇ, ਕਿਉਂਕਿ ਮੈਂ ਇੱਕ ਦੋ ਕੁ ਸੂਟ ਲੈ ਕੇ ਆਉਣੇ ਸੀਗੇ। ਤੇ ਚਲੋ ਜੀ, ਆਪਾਂ ਹੁਣ ਰਸੋਈ ਦਾ ਦਮ ਦਮ ਕੰਮ ਨਿਬੇੜ ਲੈਂਦੇ ਹਾਂ। ਤੇ ਚਲੋ ਜੀ, ਆਪਣਾ ਸਾਰਾ ਕੰਮ ਨਿਬੜ ਗਿਆ, ਸਾਰਾ ਨਿਬੇੜਤਾ ਕੰਮ, ਕੱਪੜੇ ਵੀ ਧੋਤੇ ਗਏ ਸੀ। ਤੇ ਚਲੋ ਜੀ, ਆਪਾਂ ਹੁਣ ਬਸ ਆਪਣਾ ਤਿਆਰ ਵਿਆਰ ਹੋ ਕੇ ਆਪਾਂ ਬਾਜ਼ਾਰ ਚੱਲਦੇ ਹਾਂ ਤੇ ਉੱਥੇ ਤੁਹਾਨੂੰ ਦਿਖਾਉਂਦੇ ਆ ਕੱਪੜੇ। ਲਓ ਜੀ, ਆਪਾਂ ਆ ਗਏ ਹਾਂ ਦੁਕਾਨ ਦੇ ਵਿੱਚ। ਦੁਕਾਨ ਦੇ ਵਿੱਚ ਦੇਖੋ ਕੱਪੜੇ ਕਿੰਨੇ ਇੰਨੇ ਸੋਹਣੇ ਸੂਟ ਸੀ, ਐਂ ਜੀ ਕਰਦਾ ਸੀ ਬਸ ਸਾਰੇ ਲੈ ਲਈਏ, ਬਹੁਤ ਸੋਹਣੇ ਸੋਹਣੇ ਸੂਟ ਸੀਗੇ। ਤੇ ਮੈਂ ਫਿਰ ਵੀਡੀਓ ਸ਼ੂਟ ਕੀਤੀ। ਤੇ ਚਲੋ ਜੀ, ਤੇ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਨੇ ਤੇ ਬਾਹਲੇ ਰੇਟ ਵੀ ਇਹਨਾਂ ਦੇ ਹਾਈ ਫਾਈ ਨਹੀਂ ਸੀਗੇ, ਰੇਟ ਵੀ ਬਹੁਤ ਸਹੀ ਸੀਗੇ। ਤੇ ਦੇਖੋ, ਪਹਿਲਾਂ ਮੈਂ ਆਹ ਨੀਲਾ ਸੂਟ ਪਸੰਦ ਕਰਿਆ ਸੀ, ਪਰ ਪਹਿਲਾਂ ਮੇਰੇ ਕੋਲ ਹੈਗਾ ਇੱਕ ਨੀਲਾ ਸੂਟ, ਉਹਦੇ ਕਰਕੇ ਫਿਰ ਮੈਂ ਇਹ ਚਲੋ ਇਹ ਨਹੀਂ ਲਿਆ ਹੈਗਾ। ਤੇ ਦੇਖੋ ਕਿੰਨੇ ਸੋਹਣੇ ਸੂਟ ਨੇ। ਸਾਡੇ ਇੱਧਰ ਬਾਜ਼ਾਰ 'ਚ, ਸਾਡੇ ਮਲੇਰਕੋਟਲੇ 'ਚ ਕੱਪੜਾ ਬਹੁਤ ਵਧੀਆ ਮਿਲਦਾ, ਮਹਿੰਗੇ ਤੋਂ ਮਹਿੰਗਾ ਕੱਪੜਾ ਮਿਲਦਾ, ਜਿਹੋ ਜਿਹਾ ਤੁਸੀਂ ਕੱਪੜਾ ਕਹੋਗੇ ਉਹੋ ਜਿਹਾ ਤੁਹਾਨੂੰ ਕੱਪੜਾ ਮਿਲੂਗਾ। ਤੇ ਦੇਖੋ ਕਿੰਨੇ ਸੋਹਣੇ ਸਾਰੇ ਸੂਟ ਨੇ। ਮੈਂ ਬਸ।
ਇੱਕ ਵਾਰੀ ਭਾਈ ਨੂੰ ਕਿਹਾ ਸੀਗਾ ਵੀ ਵੀਰੇ ਮੈਂ ਵੀਡੀਓ ਸ਼ੂਟ ਕਰਨੀ ਹੈ, ਤੁਸੀਂ ਮੈਨੂੰ ਸਾਰੇ ਕੱਪੜੇ ਦਿਖਾਓ, ਤੇ ਉਹਨਾਂ ਨੇ ਜਦ ਹੀ ਮੈਨੂੰ ਸਾਰੇ ਕੱਪੜੇ ਕੱਲਾ ਕੱਲਾ ਕੱਪੜਾ ਕਰਕੇ ਮੈਨੂੰ ਦਿਖਾਇਆ ਤੇ ਕਹਿੰਦੇ ਲਓ ਵੀ ਸਿਸਟਰ ਤੁਸੀਂ ਬਣਾ ਲਓ ਵੀਡੀਓ, ਕੋਈ ਗੱਲ ਨਹੀਂ। ਤੇ ਦੇਖੋ ਉਹਨਾਂ ਨੇ ਸਾਰੇ ਸੂਟ ਮੈਨੂੰ ਖੋਲ੍ਹ ਖੋਲ੍ਹ ਦਿਖਾਏ ਸੀ, ਸਿਰਫ ਇੱਕ ਵੀਡੀਓ ਕਰਕੇ। ਪਹਿਲਾਂ ਉਹਨਾਂ ਨੇ ਮੈਨੂੰ ਵੈਸੇ ਦਿਖਾਏ ਤੇ ਫਿਰ ਮੈਨੂੰ ਉਹਨਾਂ ਨੇ ਵੀਡੀਓ ਸ਼ੂਟ ਕਰਨ ਵਾਸਤੇ ਦਿਖਾਏ। ਤੇ ਦੇਖੋ ਇਹ ਵੀ ਕਿੰਨਾ ਸੋਹਣਾ, ਇਹ ਵੀ ਨੀਲਾ ਸੀਗਾ, ਵੈਸੇ ਇਹ ਵੀ ਮੈਨੂੰ ਪਸੰਦ ਆਇਆ ਸੀ, ਪਰ ਇਹ ਫਿਰ ਨੀਲਾ ਹੋਣ ਕਰਕੇ ਮੈਂ ਲਿਆ ਨਹੀਂ। ਇਹਦੇ ਵਿੱਚ ਮੈਂ ਦੂਜਾ ਕਲਰ ਲੈ ਲੈ ਲਿਆ ਸੀਗਾ। ਤੇ ਤੁਸੀਂ ਗਾਹਾਂ ਫਿਰ ਵੀਡੀਓ ਵਿੱਚ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਪੂਰੀ ਦੇਖਿਓ। ਤੇ ਦੇਖੋ ਕਿੰਨੇ ਸੋਹਣੇ ਕਲਰ ਨੇ ਸਾਰੇ। ਸਾਡੇ ਮਲੇਰਕੋਟਲੇ 'ਚੋਂ ਕੱਪੜਾ ਵੈਸੇ ਬਹੁਤ ਵਧੀਆ ਮਿਲਦਾ। ਸਾਡੇ ਨਾ ਜਿਹੜੀ ਕਈ ਲੇਡੀਜ਼ ਕੱਪੜੇ ਦਾ ਬਹੁਤ ਘਰੇ ਵੀ ਬਿਜ਼ਨਸ ਕਰਦੀਆਂ ਨੇ। ਤੇ ਚਲੋ ਜੀ ਆਪਾਂ ਹੁਣ ਚੱਲਦੇ ਹਾਂ ਘਰ ਨੂੰ। ਬਸ ਸਾਨੂੰ ਦੋ ਕੁ ਘੰਟੇ ਲੱਗੇ ਸੀਗੇ। ਇਹ ਮੈਨੂੰ ਨਾ ਦੇਖੋ ਕਿੰਨਾ ਵਧੀਆ ਲਿਖਿਆ ਹੋਇਆ, ਮੈਨੂੰ ਬਹੁਤ ਵਧੀਆ ਲਿਖਿਆ। ਫਿਰ ਇਹ ਵੀ ਮੈਂ ਸ਼ੂਟ ਕੀਤਾ ਸੀ। ਅਸੀਂ ਬੱਸ ਖੜ੍ਹੀ ਸੀਗੀ, ਅਸੀਂ ਪਹਿਲਾਂ ਹੀ ਆ ਕੇ ਸੀਟ ਰੋਕ ਲਈ ਵੀ ਚਲੋ ਹਵਾ ਲੱਗੀ ਜਾਊ। ਗਰਮੀ ਬਹੁਤ ਜ਼ਿਆਦਾ ਸੀਗੀ, ਬਹੁਤ ਜ਼ਿਆਦਾ। ਹਜੇ ਕੋਈ ਨਹੀਂ ਬੈਠਿਆ ਸੀ ਆ ਕੇ ਤੇ ਪਰ ਫਿਰ ਬਹੁਤ ਜ਼ਿਆਦਾ ਭੀੜ ਹੋ ਗਈ, ਬਹੁਤ ਜ਼ਿਆਦਾ। ਫਿਰ ਮੈਂ ਕੋਈ ਸ਼ੂਟ ਨਹੀਂ ਕਰਿਆ, ਇੱਕ ਗਰਮੀ ਸੀਗੀ। ਤੇ ਚਲੋ ਜੀ ਆਪਾਂ ਚੱਲਦੇ ਹਾਂ। ਤੇ ਲਓ ਜੀ ਅਸ ਅਸੀਂ ਸਾਢੇ ਪੰਜ ਵਜੇ ਨੂੰ ਆ ਗਏ ਸੀਗੇ ਘਰੇ। ਤੇ ਫਿਰ ਅਸੀਂ ਬਸ ਨਹਾਤੇ ਧੋਤੇ ਤੇ ਮੈਂ ਕੱਪੜੇ ਲੱਗ ਗਈ ਸੀ ਧੋਣ, ਜਿਹੜੇ ਅਸੀਂ ਨਵੇਂ ਕੱਪੜੇ ਪਾ ਕੇ ਗਏ ਸੀ ਬਾਜ਼ਾਰ, ਕਿਉਂਕਿ ਗਰਮੀ ਹੋਣ ਕਰਕੇ ਨਾ ਸਾਰੇ ਗਿੱਲੇ ਜਿਹੇ ਹੋ ਗਏ। ਫਿਰ ਮੈਂ ਜਦੀ ਉਹ ਹੱਥਾਂ ਨਾਲ ਹੀ ਧੋ ਕੇ ਪਾਤੇ ਸੀ। ਤੇ ਚਲੋ ਖੁਸ਼ੀ ਕਹਿੰਦੀ ਵੀ ਚਲੋ ਮੈਂ ਓਨਾ ਚਿਰ ਸਬਜ਼ੀ ਦੀ ਤਿਆਰੀ ਕਰ ਦਿੰਦੀ ਹਾਂ। ਤੇ ਬਸ ਅਸੀਂ ਨਹਾ ਧੋ ਕੇ ਕੱਪੜੇ ਧੋ ਕੇ ਬਿੰਦ ਝੱਟ ਮਾਵਾਂ ਧੀਆਂ ਲੱਗ ਗਈਆਂ ਸੀਗੀਆਂ ਗੱਲਾਂ ਮਾਰਨ। ਤੇ ਫਿਰ ਬਸ ਖੁਸ਼ੀ ਨੇ ਸਬਜ਼ੀ ਦੀ ਤਿਆਰੀ ਕਰਤੀ, ਬਸ ਸਬਜ਼ੀ ਬਣਾ ਕੇ ਦਮਾ ਦਮ ਰੋਟੀ ਪਕਾ ਲਈ। ਤੇ ਬਸ ਉਸ ਤੋਂ ਬਾਅਦ ਮੇਰੇ ਤੋਂ ਕੋਈ ਸ਼ੂਟ ਹੀ ਨਹੀਂ ਹੋਇਆ, ਕਿਉਂਕਿ ਨਾ ਥਕੇਵਾਂ ਜਿਹਾ ਬਹੁਤ ਹੋ ਗਿਆ ਸੀਗਾ। ਕਿਉਂਕਿ ਮੈਂ ਇੰਨੇ ਮੈਨੂੰ ਬੱਸ 'ਤੇ ਜਾਣਾ ਨਾ ਵੈਸੇ ਬਹੁਤ ਔਖਾ ਲੱਗਦਾ, ਮੈਂ ਘੱਟ ਹੀ ਬੱਸ ਚੜ੍ਹ ਕੇ ਰਾਜੀ ਹਾਂ, ਕਿਉਂਕਿ ਪਰੇਸ਼ਾਨੀ ਜਿਹੀ ਬਹੁਤ ਹੁੰਦੀ ਆ। ਉਹਦੇ ਕਰਕੇ ਮੈਨੂੰ ਤਾਂ ਅੱਜ ਬਹੁਤ ਜ਼ਿਆਦਾ ਥਕੇਵਾਂ ਹੋ ਗਿਆ ਸੀਗਾ। ਤੇ ਬਸ ਖੁਸ਼ੀ ਨੇ ਸਬਜ਼ੀ ਕਰਤੀ ਸੀ ਸਾਰੀ ਤਿਆਰ, ਤੇ ਬਸ ਉਸ ਤੋਂ ਬਾਅਦ ਸ਼ੂਟ ਨਹੀਂ ਹੋਇਆ। ਤੇ ਚਲੋ ਜੀ ਆਪਾਂ ਹੁਣ ਤੁਹਾਨੂੰ ਸਵੇਰੇ ਮਿਲਦੇ ਹਾਂ।
ਠੀਕ ਆ। ਹਾਂ, ਚਲ ਹੁਣ ਕਿ ਉਹ ਤਾਂ ਨਹੀਂ ਹੋ ਇਹਨੇ ਫੇਰ ਤਾਂ ਕੱਪੜਾ। ਤੇ ਲਓ ਜੀ ਇਹ ਹੈਗਾ ਦੂਜਾ ਦਿਨ। ਰਾਤ ਕੱਲ੍ਹ ਅਸੀਂ ਗਏ ਸੀ ਬਾਜ਼ਾਰ, ਅਸੀਂ ਬੱਸ ਚੜ੍ਹ ਕੇ ਗਏ। ਹੇ ਪਰਮਾਤਮਾ, ਮੈਂ ਤਾਂ ਇੰਨਾ ਥੱਕ ਗਈ ਬਹੁਤ ਜ਼ਿਆਦਾ, ਕਿਉਂਕਿ ਬੱਸ 'ਤੇ ਮੈਂ ਬਹੁਤ ਜ਼ਿਆਦਾ ਘੱਟ ਸਫ਼ਰ ਕੀਤਾ, ਬਹੁਤ ਜ਼ਿਆਦਾ ਘੱਟ, ਬਹੁਤ ਜ਼ਿਆਦਾ ਕਿ ਖਾ ਮੈਨੂੰ ਨਹੀਂ ਲੱਗਦਾ ਵੀ ਹੱਦ ਚਾਰ ਪੰਜ ਵਾਰੀ ਜਾਂ ਤਿੰਨ ਚਾਰ ਵਾਰੀ ਕਰਿਆ ਹੋਵੇ। ਤੇ ਲਓ ਜੀ ਉਹ ਫੋਟੋਆਂ 'ਤੇ ਥੋੜ੍ਹੀ ਜਿਹੀ ਗਰਦ ਜਿਹੀ ਪਈ ਹੋਈ ਸੀ, ਉਹ ਸਾਫ਼ ਕਰੀਆਂ ਨੇ ਫੋਟੋਆਂ। ਤੇ ਇਹ ਸਾਡੇ ਵਿਆਹ ਤੋਂ ਪਹਿਲਾਂ ਦੀ ਫੋਟੋ ਸੀ।
ਇਹਨੇ ਸਾਡੀ ਕੰਧ ਨੂੰ ਇੱਥੇ ਉਹ ਹੋਇਆ ਪਿਆ ਸੀ, ਗਿੱਲੀ ਜਿਹੀ ਹੋਈ ਪਈ ਤੀ, ਉਹਦੇ ਕਰਕੇ ਮੈਨੂੰ ਆਏ ਸੀ ਮੈਂ ਫੋਟੋ ਖਰਾਬ ਨਾ ਹੋ ਜਾਵੇ, ਤੇ ਮੈਂ ਉਹ ਕਾਗਜ਼ ਚੜਾ ਕੇ ਰੱਖੀ ਆ। ਤੇ ਕੱਪੜਿਆਂ ਦਾ ਇੰਨਾ ਬੜਾ ਢੇਰ ਲੱਗਿਆ ਪਿਆ ਸੀ ਸਾਰੇ ਤੈਹਾਂ ਮਾਰਨ ਵਾਲਿਆਂ ਦਾ। ਹੁਣ ਚਾਦਰ ਰਹਿ ਗਈ ਝਾੜਨ ਤੋਂ, ਤੇ ਬਸ ਚਾਦਰ ਝਾੜਨੀ ਆ। ਅਸੀਂ ਗਏ ਸੀ ਕੱਲ ਬਾਜ਼ਾਰ, ਮੈਂ ਆਪਣੇ ਵਾਸਤੇ ਦੋ ਸੂਟ ਲਿਆਂਦੇ ਨੇ। ਖੁਸ਼ੀ ਹੈਂ ਹੈਂ ਕਿੱਥੇ ਪਈਆਂ ਸੀ?
ਜਰਾਬਾਂ ਲੱਭ ਗਈਆਂ, ਲੱਭ ਗਈਆਂ ਜਰਾਬਾਂ, ਚੁੰਨੀ 'ਚ ਰੱਖੀਆਂ।
ਜਿਹੜੀ ਮੰਜੇ ਤੇ ਪਈਆਂ ਸੀ ਆ ਫੜੀ, ਚੱਲ ਤੂੰ ਦਿਖਾ ਮੈਂ ਬੋਲੂੰ।
ਹੂੰ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਰੁਮਾਲ ਲਏ ਸੀ ਆਪਣੇ ਵਾਸਤੇ, ਇਹ ਧੋਣੇ ਨੇ ਹੁਣ। ਤੇ ਦੇਖੋ ਆਹ ਦੋ ਸੂਟ ਲਿਆਈ ਆ ਮੈਂ। ਉਹ ਵੈਸੇ ਮੈਂ ਇੱਕ ਹੋਰ ਬਹੁਤ ਸੋਹਣਾ ਰੈੱਡ ਕਲਰ ਦਾ ਸੂਟ ਮੈਂ ਪਸੰਦ ਕਰਿਆ ਸੀ, ਪਰ ਉਹ ਫਿਰ ਮੈਂ ਚਲੋ ਬਾਹਲਾ ਰੈੱਡ ਜਿਹਾ ਸੀ, ਮੰਮੀ ਕਹਿੰਦੇ ਵਧੀਆ ਨਹੀਂ ਲੱਗਣਾ ਬਾਹਲਾ ਹੀ ਰੈੱਡ ਜਿਹਾ। ਤੇ ਦੇਖੋ ਮੈਂ ਇੱਕ ਸੂਟ ਆ ਲਿਆਈ ਆ, ਕਿਉਂਕਿ ਹੁਣ ਨਾ ਗਾਹਾਂ ਭਾਦੋਂ ਵਿੱਚ ਸਾਡੀ ਭੂਆ ਸਤੀ ਹੁੰਦੀ ਆ, ਸਾਡੇ ਮੇਲਾ ਭਰਦਾ ਹੁੰਦਾ, ਤੇ ਉਹਦੇ ਵਿੱਚ ਚਲੋ ਮੈਂ ਸੋਹਣਾ ਲੱਗੂ ਸੂਟ। ਬਹੁਤ ਵਧੀਆ ਕੱਪੜਾ ਮੰਮੀ ਨੇ ਪਸੰਦ ਕਰਿਆ ਸੀ, ਬਹੁਤ ਨਰਮ ਕੱਪੜਾ। ਤੇ ਦੇਖੋ ਆਹ ਕਮੀਜ਼ ਆ, ਇਹ ਮੈਂ ਵੈਸੇ ਤਿੰਨ ਕਰੇ ਸੀ ਪਸੰਦ, ਫਿਰ ਮੈਂ ਦੋ ਹੀ ਲੈ ਲਏ।
ਕਿੰਨੇ ਸੋਹਣੇ ਮੈਨੂੰ।
ਹੂੰ ਤੇਰੇ ਕਿੰਨੇ ਸੂਟ ਸਿਉਂਤੇ ਪਏ ਨੇ, ਉੱਕਣੇ ਪਏ ਨੇ ਸਾਰੇ। ਤੇ ਇਹ ਦੁਪੱਟਾ ਇਹਦੇ ਨਾਲ ਦਾ, ਆਹ ਦੁਪੱਟਾ ਇਹਦੇ ਨਾਲ ਦਾ। ਲੈ ਖੁਸ਼ੀ ਨੂੰ ਆਪਦੀ ਪੈ ਜਾਂਦੀ ਆ। ਦੇਖਾਂ ਵਧੀਆ ਭਾਰੀ, ਗਰਮੀ ਜੀ ਤਾਂ ਨਹੀਂ ਲੱਗੂਗੀ ਆਉਂਦੀ?
ਮੈਨੂੰ ਤਾਂ ਗਰਮੀ ਲੱਗੂ ਹੁਣ।
ਅੱਛਾ ਜੀ। ਤੇ ਦੇਖੋ ਇੱਕ ਸੂਟ ਮੇਰਾ ਆਹ, ਤੇ ਖੁਸ਼ੀ ਆ ਕੱਢੀ ਦੂਜਾ। ਤੇ ਇਹ ਆਹ ਸੂਟ ਦੇ ਵਿੱਚ ਇੱਕ ਹੈਗਾ ਸੀਗਾ ਸੂਟ ਨੀਲੇ ਰੰਗ ਦਾ, ਪਰ ਉਹ ਮੈਨੂੰ ਵਧੀਆ ਨਹੀਂ ਲੱਗਿਆ ਹੈਗਾ, ਫਿਰ ਮੈਂ ਆਹੀ ਪਸੰਦ ਕਰ ਲਿਆ ਸੀ।
ਪਿਓਰ ਬਲੈਕ, ਬਲੈਕ ਕਾਫੀ।
ਹੈਂ ਨਾ ਨਾ ਕਾਫੀ ਜਿਹਾ, ਮੰਮੀ ਕਹਿੰਦੇ ਸੋਹਣਾ ਲੱਗੂ, ਕਹਿੰਦੇ ਪਾਇਆ ਹੋਇਆ ਵਧੀਆ ਕਲਰ ਆ। ਮੈਂ ਜ਼ਿਆਦਾਤਰ ਸੂਟ ਚੁੰਨੀ ਨਾਲ ਦੀ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਥੋੜ੍ਹਾ ਜਿਹਾ ਔਖਾ ਜਿਹਾ ਹੋ ਜਾਂਦਾ ਚੁੰਨੀ ਰੰਗਾਓ।
ਏਦਾਂ ਹੀ।
ਹੂੰ ਇਹ ਨੀਲਾ ਸੀਗਾ, ਉਹ ਫਿਰ ਨੀਲਾ ਮੈਨੂੰ ਵਧੀਆ ਨਹੀਂ ਲੱਗਿਆ, ਕਿਉਂਕਿ ਸਾਡੇ ਉਹ ਆ ਸਾਡੇ ਨੀਲਾ ਪੈਂਦਾ ਨਹੀਂ ਹੈਗਾ। ਤੇ ਆਹ ਦੇਖੋ ਇਹ ਦੂਜੇ ਸੂਟ ਨਾਲ ਦਾ ਦੁਪੱਟਾ, ਹੌਲਾ ਜਿਹਾ ਹੀ ਹੈ ਤਾਂ ਹਨਾ।
ਹੂੰ।
ਤੇ ਦੇਖੋ, ਇਹ ਨੇ ਮੇਰੇ ਦੋ ਸੂਟ ਜਿਹੜੇ ਕਿ ਮੈਂ ਪਸੰਦ ਕਰੇ ਸੀ। ਹੋਰ ਵੀ ਬਹੁਤ ਸੋਹਣੇ ਸੀ, ਪਰ ਫਿਰ ਮੈਨੂੰ ਕਿਹਾ ਮੈਂ ਕਿਹਾ ਚਲੋ ਵੀ ਰਿਵਾਜ ਬਦਲਦਾ ਰਹਿੰਦਾ, ਫਿਰ ਮੈਂ ਦੋ ਹੀ ਲੈ ਲਏ ਸੀ। ਤੇ ਲਓ ਜੀ, ਇਹ ਹੈਗੇ ਨੇ ਬਸ ਮੇਰੇ ਦੋ ਸੂਟ। ਤੇ ਆ ਮੈਂ ਦੋ ਲਈਆਂ ਸੀ ਚੁੰਨੀਆਂ, ਕਿਉਂਕਿ ਨਾ ਘਰੇ ਥੋੜ੍ਹਾ ਜਿਹਾ ਮੈਨੂੰ ਐਂ ਹੁੰਦਾ ਵੀ ਚਲੋ ਆਪਾਂ ਜਦ ਖਾਣਾ ਖੁਣਾ ਬਣਾਉਂਦੇ ਹਾਂ ਕੁਛ, ਤਾਂ ਮੈਨੂੰ ਸੂਤੀ ਚੁੰਨੀ ਦਾ ਆਰਾਮ ਰਹਿੰਦਾ, ਇਹਦੇ ਨਾਲ ਸਿਰ ਢੱਕਿਆ ਜਾਂਦਾ। ਉਹ ਵੈਸੇ ਸੂਟਾਂ ਨਾਲ ਦੀਆਂ ਹੈਗੀਆਂ ਨੇ, ਮੈਂ ਘਰੇ ਤਾਂ ਸੂਤੀ ਚੁੰਨੀ ਲੈ ਲੈਂਦੀ ਹਾਂ, ਵੈਸੇ ਗਰਮੀ 'ਚ ਵੀ ਵਧੀਆ ਰਹਿੰਦੀਆਂ ਨੇ। ਤੇ ਦੇਖੋ, ਇਹ ਮੇਰੀ ਘਰੇ ਲੈਣ ਵਾਲੀ ਚੁੰਨੀ ਆ।
ਚਾਰ ਕਲਰਸ।
ਹਾਂ, ਮੇਰੀ ਦੂਜੀ ਚੁੰਨੀ ਪਾੜ ਗਈ ਸੀਗੀ ਤੇ ਇੱਕ ਆਹ ਵਾਲੀ ਆ। ਤੇ ਬਸ ਇੰਨੀ ਕੁ ਸ਼ਾਪਿੰਗ ਕਰਕੇ ਅਸੀਂ ਦੋ ਘੰਟਿਆਂ ਦੇ ਵਿੱਚ ਜੀ ਮੁੜ ਆਏ ਸੀ। ਤੇ ਚਲੋ ਜੀ, ਵੈਸੇ ਸਾਡੇ ਮਰੇਲਕੋਟਲਿਓਂ ਕੱਪੜਾ, ਜੁੱਤੀ, ਹਰੇਕ ਚੀਜ਼ ਵੈਸੇ ਬਹੁਤ ਵਧੀਆ ਮਿਲਦੀ। ਸਾਡਾ ਮਰੇਲਕੋਟਲਾ ਮੰਨਿਆ ਜਾਂਦਾ ਕੱਪੜੇ ਅਤੇ ਜੁੱਤੀਆਂ ਲਈ, ਭਾਂਡਿਆਂ ਲਈ ਵੀ। ਤੇ ਚਲੋ ਜੀ, ਬਸ ਵੀਡੀਓ the and ਕਰਦੇ ਹਾਂ। ਨਿੱਕਾ ਮੋਟਾ ਜਿਹਾ ਸਮਾਨ ਹੋਰ ਸੀਗਾ ਜਿਹੜਾ ਅਸੀਂ ਲਿਆਂਦਾ ਸੀ, ਛੋਟਾ ਛੋਟਾ ਸੀ, ਉਹ ਤਾਂ ਚਲੋ ਮੈਂ ਕੱਢ ਕੇ ਰੱਖਤਾ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਆਪਾਂ ਤੁਹਾਨੂੰ ਫਿਰ ਮਿਲਦੇ ਹਾਂ। ਬਾਕੀ ਆਪਾਂ ਅੱਜ ਦੀ ਵੀਡੀਓ ਫਿਰ ਗਾਹਾਂ ਸਟਾਰਟ ਕਰਦੇ ਹਾਂ। ਇਹ ਵੀਡੀਓ ਆਪਾਂ ਤਿਆਰ ਕਰ ਦਿੰਦੇ ਹਾਂ, ਐਡਿਟ ਕਰ ਦਿੰਦੇ ਹਾਂ। ਤੇ ਚਲੋ ਜੀ, ਪਲੀਜ਼ ਜਾਂਦੇ ਜਾਂਦੇ ਜ਼ਰੂਰ ਸਬਸਕ੍ਰਾਈਬ ਕਰਿਓ।